ਹਾਂਜੀ ਸਰ।
ਪਹਿਲਾਂ ਤੇ ਮਾਣਯੋਗ ਪ੍ਰੈਸ ਰਿਪੋਰਟਰ ਦਾ ਧੰਨਵਾਦ ਕਰਦਾ ਜੋ ਸਾਡੀਆਂ ਸਮੇਂ ਸਿਰ ਪਹੁੰਚ ਕੇ ਇਹਨਾਂ ਨੇ ਸਾਡਾ ਇੱਥੋਂ ਦਾ ਦੇਖਿਆ ਮਾਹੌਲ ਕੀ ਆ। ਮਾਹੌਲ ਤੇ ਬਹੁਤ ਜ਼ਿਆਦਾ ਖਰਾਬ, ਪਿੱਛੇ ਬਾਰਿਸ਼ ਜ਼ਿਆਦਾ ਹੋਣ ਕਰਕੇ, ਦੂਰ ਹਿਮਾਚਲ 'ਚੋਂ ਪਾਣੀ ਆਉਣ ਕਰਕੇ ਇੱਧਰ ਸਾਰੇ ਦੇਖੋ ਬਹੁਤ ਜ਼ਿਆਦਾ ਪਾਣੀ ਹੋ ਚੁੱਕਾ। ਤੇ ਹੁਣ ਜਿਹੜੀ ਜ਼ਿਆਦਾ ਇਹ ਆ ਕਿ ਪਾਣੀ ਜ਼ਿਆਦਾ ਹੋਣ ਕਰਕੇ ਧੂਸੀ ਨੂੰ ਟੁੱਟਣ ਦਾ ਖਤਰਾ ਜ਼ਿਆਦਾ ਬਣ ਚੁੱਕਾ। ਸਾਨੂੰ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜਿਹੜਾ ਉਹ ਸਪਾਰਾ ਅੱਗੇ ਲੱਗਦਾ ਸਾਡੇ ਉੱਧਰ ਗਾਂਹ, ਉਹਨੇ ਡਾਹ ਬਹੁਤ ਲਾਈ ਆ, ਉਹ ਪਾਣੀ ਬਹੁਤ ਰੁਕਣ ਡਿਆ। ਤੇ ਜੇ ਇਹ ਸਾਡੀ ਮੰਗ ਮੰਨ ਕੇ ਉਹ ਪਾਣੀ ਉੱਥੋਂ ਕੱਢਿਆ ਜਾਏ ਜਾਂ ਲਾਇਆ ਜਾਏ ਥੋੜ੍ਹਾ ਜਿਹਾ, ਤੇ ਪਾਣੀ ਨਿਕਲਣ ਦੇ ਚਾਂਸ ਹੈਗੇ ਆ, ਬਚਾਅ ਹੋ ਸਕਦਾ, ਕਿਉਂਕਿ ਬਹੁਤ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਉਹ ਪਾਣੀ ਦੇ ਹੇਠਾਂ ਮਾਰ ਥੱਲੇ ਆ ਚੁੱਕੀ ਆ। ਉਹਦੇ ਜ਼ਿਆਦਾ ਬਰਬਾਦੀ ਬਹੁਤ ਜ਼ਿਆਦਾ, ਕਿਸਾਨ ਕੀ ਕਰੇਗਾ ਦੱਸੋ ਇੱਥੇ? ਤੇ ਜੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਆ ਕਿ ਸਾਡੀ ਸਾਰ ਲਈ ਜਾਏ ਤੇ ਉਹ ਕੰਮ ਜਿਹੜਾ ਕੀਤਾ ਜਾਏ। ਉੱਥੋਂ ਦਾ ਥੋੜ੍ਹਾ ਜਿਹਾ ਕੰਮ ਕਰ ਰਹੇ ਆ, ਇਹ ਫਸਲਾਂ ਬਚ ਸਕਦੀਆਂ ਨੇ, ਇਹ ਬਚਣ ਦਾ ਚਾਂਸ ਹੈਗਾ। ਬੰਦ ਜ਼ਿਆਦਾ ਕੰਮ ਨਹੀਂ, ਥੋੜ੍ਹਾ ਕੰਮ ਆ। ਤੇ ਆਏ ਵਾਰ ਉਹਦੇ ਕਰਕੇ ਵੀ ਲਾ ਲਓ ਤੇ ਜਾਂ ਪਿੱਛੋਂ ਪਾਣੀ ਨਾ ਹੋਣ ਕਰਕੇ ਪਾਣੀ ਜ਼ਿਆਦਾ ਚੜ੍ਹਦਾ ਵਾ, ਪਿੱਛੇ ਵੀ ਥੋੜ੍ਹੀ ਮਿੱਟੀ ਪੈਣ ਵਾਲੀ ਆ, ਪਰ ਇਹਦੇ ਕਰਕੇ ਕਿ ਇਹ ਪਾਣੀ ਦਾ ਨਿਕਾਸ ਨਹੀਂ ਹੈਗਾ ਕਿਸੇ ਪਾਸੇ, ਇਹ ਪਾਣੀ ਤੇ ਰੁਕ ਜਾਂਦਾ ਤੇ ਇਹਨੂੰ ਸਾਰੇ ਇਹਨੂੰ ਜ਼ਮੀਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਤੇ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦਾ ਕਿ ਕਿਰਪਾ ਕਰਕੇ ਇੱਥੇ ਥੋੜਾ ਜਿਹਾ ਧਿਆਨ ਦਿੱਤਾ ਜਾਏ ਤੇ ਜਲਦ ਤੋਂ ਜਲਦ ਇਹ ਕੰਮ ਸ਼ੁਰੂਆਤ ਕੀਤੀ ਜਾਏ, ਇਹਦਾ ਬੰਨ ਦਾ ਕੁਝ ਕੀਤਾ ਜਾਏ, ਨਿਕਾਸ ਕੀਤਾ ਜਾਏ ਇੱਧਰੋਂ। ਤੇ ਬਹੁਤ ਬਹੁਤ ਮਿਹਰਬਾਨੀ ਹੋਏਗੀ ਜੇ ਪ੍ਰਸ਼ਾਸਨ ਇੰਨਾ ਕੁ ਇੱਧਰ ਮਿਹਰਬਾਨੀ ਕਰੇਗਾ ਤੇ।
ਪਿੰਡ ਦੇ?
ਹਾਂਜੀ, ਪਿੰਡ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਆਦਾ ਬਰਸਾਤ ਹੋਣ ਕਾਰਨ ਜਿਹੜਾ ਵਾ ਹੜ੍ਹ ਦੀ ਸਥਿਤੀ ਜਿਹੜੀ ਆ ਉਹ ਬਣੀ ਹੋਈ ਆ ਤੇ ਅਸੀਂ ਅੱਜ ਰੋਸੇ ਪਿੰਡ ਦੇ ਬੰਨ੍ਹ ਦੇ ਉੱਪਰ, ਧੁੱਸੀ ਬੰਨ੍ਹ ਦੇ ਉੱਪਰ ਖਲੋਤੇ ਆ। ਇੱਥੋਂ ਸਾਡੇ ਤੋਂ ਥੋੜਾ ਜਿਹਾ 10 ਕਿੱਲੇ ਹਟਵੀਆਂ ਤਾਰਾਂ ਨੇ ਜਿਹੜੀਆਂ ਪਾਕਿਸਤਾਨ ਦੀ ਹੱਦ ਸਾਡੇ ਨਾਲ ਲੱਗਦੀ ਹੈ ਤੇ ਇੱਥੇ ਜੋ ਸਥਿਤੀ ਹੈ ਉਹਦਾ ਜਾਇਜ਼ਾ ਲੈ ਰਹੇ ਆ ਤੇ ਪ੍ਰਸ਼ਾਸਨ ਨੂੰ ਅਸੀਂ ਫੋਨ ਕਰਕੇ ਉਹਨਾਂ ਨੂੰ ਅਲਰਟ ਕਰ ਰਹੇ ਆ ਬਾਰ-ਬਾਰ ਕਿ ਜਿੱਥੇ ਵੀ ਕੋਈ ਮੁਸ਼ਕਲ ਆਉਂਦੀ ਆ, ਅਸੀਂ ਪਬਲਿਕ ਦਾ ਸਾਥ ਉੱਥੇ ਡਟ ਕੇ ਆਪਾਂ ਦਈਏ। ਪਹਿਲਾਂ ਅਸੀਂ ਇਸ ਤੋਂ ਪਹਿਲਾਂ ਚੰਦੂ ਵਡਾਲਾ ਤੋਂ ਹੋ ਕੇ ਆਏ ਆ। ਉੱਥੇ ਵੀ ਸਾਨੂੰ ਪ੍ਰਸ਼ਾਸਨ ਪ੍ਰਤੀ ਪਬਲਿਕ ਨੇ ਜੋ ਸੁਝਾਅ ਦਿੱਤੇ, ਅਸੀਂ ਉਹਨਾਂ ਤੀਕਰਾਂ ਪਹੁੰਚਾਏ ਨੇ। ਡੀਸੀ ਸਾਹਿਬ ਤੀਕਰਾਂ, ਐਸਡੀਐਮ ਸਾਹਿਬ ਨੂੰ ਫੋਨ ਕੀਤਾ ਵਾ, ਐਸਡੀਓ ਸਾਹਿਬ ਜਿਹੜੇ ਮਾਈਨਿੰਗ ਵਿਭਾਗ ਦੇ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਦੱਸਿਆ ਹੈ ਕਿ ਸਾਡਾ ਪੂਰਾ ਪ੍ਰਬੰਧ ਆ, ਪਰ ਫਿਰ ਵੀ ਅਸੀਂ ਜਾਇਜ਼ਾ ਲੈ ਰਹੇ ਕਿ ਜਿੱਥੇ ਉਹਨਾਂ ਦੀ ਢਿੱਲ ਹੋਵੇਗੀ ਅਸੀਂ ਉਹਨਾਂ ਨੂੰ ਤਾੜਨਾ ਕਰਾਂਗੇ ਵੀ ਇਸ ਦੀ ਢਿੱਲ ਜਿਹੜੀ ਆ ਸਾਡੀ ਪਬਲਿਕ ਦਾ ਸਾਡਾ ਨੁਕਸਾਨ ਕਰੇਗੀ ਤੇ ਹੋਣੀ ਨਹੀਂ ਚਾਹੀਦੀ। ਸੋ ਸਾਡੇ ਨਾਲ ਸਾਥੀ ਸਾਡੇ ਰੋਸੇ ਪਿੰਡ ਦੇ ਖਲੋਤੇ ਨੇ, ਇਹਨਾਂ ਦੀਆਂ ਵੀ ਜੋ ਮੰਗਾਂ ਨੇ ਉਹ ਆਪਾਂ ਪ੍ਰਸ਼ਾਸਨ ਤੀਕਰਾਂ ਜਿਹੜੀਆਂ ਨੇ ਅਸੀਂ ਪਹੁੰਚਾ ਰਹੇ ਹਾਂ। ਬੰਨ੍ਹ ਦੀ, ਹਾਂਜੀ, ਇੱਕ ਸਾਡੇ ਲਾਗੇ ਸਾਡੇ ਰੋਸੇ ਦੇ ਸਾਡੇ ਸੱਜਣ ਖਲੋਤੇ ਨੇ, ਕਿਸਾਨ ਵੀਰ ਜੋ ਇੱਥੋਂ ਦੇ ਵਾਸੀ ਨੇ, ਉਹ ਦੱਸ ਰਹੇ ਨੇ ਕਿ ਇੱਕ ਬੰਨ੍ਹ ਇੱਥੇ ਵੱਜਾ ਵਾ ਜਿਹੜਾ ਦਰਿਆ ਨੂੰ ਟੱਕਰ ਲਾਉਂਦਾ ਵਾ। ਉਹ ਬੰਨ੍ਹ ਜਿਹੜਾ ਵਾ ਥੋੜਾ ਜਿਹਾ ਉਹਨੂੰ ਕਿਸੇ ਪਾਸਿਓਂ ਪੋਲ ਦਿੱਤਾ ਜਾਵੇ ਤੇ ਪਾਣੀ ਜਿਹੜਾ ਅਗਾਂਹ ਖਿੱਲਰ ਕੇ ਲੰਘ ਜਾਵੇ। ਉਹ ਵੀ ਆਪਾਂ ਪ੍ਰਸ਼ਾਸਨ ਤੀਕਰਾਂ ਜਿਹੜੀ ਗੱਲ ਆ ਉਹ ਪਹੁੰਚਾਈ ਆ। ਮਾਈਨਿੰਗ ਵਿਭਾਗ ਵਾਲਿਆਂ ਨੂੰ ਇੱਥੇ ਬੁਲਾਇਆ ਵਾ, ਉਹ ਆਉਣ ਲੱਗੇ ਨੇ, ਆਣ ਕੇ ਸਥਿਤੀ ਵੇਖਦੇ ਨੇ ਤੇ ਫਿਰ ਉਹ ਇਸ ਨੂੰ ਕੰਟਰੋਲ 'ਚ ਕਰਨਗੇ, ਜਿਸ ਤਰ੍ਹਾਂ ਵੀ ਹੋਏਗਾ ਉਸ ਹਿਸਾਬ ਦੇ ਨਾਲ ਕੰਮ ਕਰਕੇ ਇਹਨਾਂ ਦਾ ਬਚਾਅ ਕਰਨਗੇ।
ਉਸ ਤੋਂ ਦੀਨਾਨਗਰ ਆਪਣੇ ਨਾਲੋਂ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਜਿਹੜੇ ਇੰਜੀਨੀਅਰ ਉੱਥੇ ਭੇਜੇ ਨੇ, ਈਵਨ ਕਿ ਏਅਰ ਫੋਰਸ ਵੀ ਬੁਲਾਈ ਹੈ। ਮਤਲਬ ਉੱਥੇ ਆਪਣਾ ਅਜੇ ਮਤਲਬ ਆਪਣੀਆਂ ਤਾਂ ਫਸਲਾਂ ਤੇ ਹੈ ਨਾ, ਉੱਥੇ ਫਿਰ ਪਿੰਡਾਂ ਦਾ ਖਤਰਾ ਹੈ। ਸੋ ਹਾਲਾਤ ਜਿਹੜੇ ਸਾਡੇ ਨਾਲੋਂ ਵੀ ਬਦਤਰ ਨੇ। ਉਹ ਕੋਈ ਦੀਨਾਨਗਰ ਵਗੈਰਾ ਹੈ ਤੇ ਉੱਥੇ ਪਿੰਡ ਜਿਹੜੇ ਮਤਲਬ ਉਹ ਜ਼ਿਆਦਾ ਪ੍ਰਸ਼ਾਸਨ ਨੂੰ ਉੱਥੇ ਪ੍ਰੈਸ਼ਰ ਆ।
ਉੱਥੇ ਤਾਂ 8-10 ਪਿੰਡ ਪਾਰ ਆ।
ਸਾਰੇ। ਹਾਂ,
ਪਿੰਡ ਪਾਰ
ਮਤਲਬ ਉੱਥੇ ਜ਼ਿਆਦਾ ਪਹਿਲਾਂ ਜਾਨਾਂ, ਫਿਰ ਡੰਗਰਾਂ ਦੀਆਂ ਜਾਨਾਂ, ਫੇਰ ਆਪਣੀਆਂ ਫਸਲਾਂ। ਇਹ ਮਤਲਬ ਇੱਕ ਤਰੀਕਾ ਹੈ ਸਿਸਟਮੈਟਿਕ, ਪਹਿਲਾਂ ਤਾਂ ਬੰਦਾ ਹੀ ਬਚਾਉਣਾ। ਕਿਉਂਕਿ ਸਾਡੇ ਕੋਲ ਤਾਂ 17 ਪਿੰਡ ਨੇ, ਪਰ ਮੇਰਾ ਖਿਆਲ ਹੈ ਵੀ ਇੱਥੇ ਗੁਰਦਾਸਪੁਰ ਦੇ ਵਿੱਚ ਤਾਂ ਪਿੰਡ ਹੀ ਬਹੁਤ ਨੇ, ਬੜਾ ਜ਼ਿਲ੍ਹਾ ਹੈਗਾ, ਤਾਂ 500 ਪਿੰਡ ਦੇ 400-500 ਪਿੰਡ ਹੋਣੇ ਮਾਈਟ ਬੀ, ਤੇ ਉਹ ਸਾਰਿਆਂ ਦੀ ਦੇਖ ਰੇਖ ਕਰਨੀ ਹੈ ਪ੍ਰਸ਼ਾਸਨ ਨੇ, ਤਾਂ ਸਾਰੀਆਂ ਤਹਿਸੀਲਾਂ ਵੀ ਦੇਖਣੀਆਂ। ਜ਼ਿਆਦਾ ਆਪਣੇ ਉੱਥੇ ਉੱਧਰ ਆਪਣਾ ਦੀਨਾਨਗਰ, ਗੁਰਦਾਸਪੁਰ, ਇੱਧਰਲੀ ਸਾਈਡ ਜ਼ਿਆਦਾ ਮਤਲਬ ਮੁਸ਼ਕਲ ਆ ਰਹੀ ਹੈ।
ਅੱਜ ਮੈਂ ਰੋਸੇ ਪਿੰਡ ਆਇਆ ਜੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਤੇ ਚੇਅਰਮੈਨ ਸਾਹਿਬ ਸਾਡੇ ਆਏ ਹੋਏ ਆ ਨਾਲ, ਤੇ ਅਸੀਂ ਮੌਕਾ ਦੇਖਣ ਆਏ ਸੀਗੇ ਤੇ ਹੜ੍ਹ ਪ੍ਰਭਾਵਿਤ ਜਿੰਨੇ ਵੀ ਪਿੰਡ ਨੇ ਤੇ ਰੋਸੇ ਪਿੰਡ ਦੇ ਵਿੱਚ ਹੁਣ ਪਿੰਡ ਵਾਸੀਆਂ ਨੇ ਦੱਸਿਆ ਕਿ ਸਾਡਾ ਇੱਥੇ ਨਾ ਪਾਣੀ ਦੇ ਵਿੱਚ ਫਸਲਾਂ ਡੁੱਬ ਗਈਆਂ ਤੇ ਕਾਫੀ ਜ਼ਿਆਦਾ ਪਾਣੀ ਉੱਪਰ ਤੱਕ ਚੱਲ ਰਿਹਾ। ਤਾਂ ਇਹਨਾਂ ਨੇ ਦੱਸਿਆ ਵੀ ਇੱਥੋਂ ਸਾਈਡ ਤੋਂ ਇੱਕ ਥੋੜ੍ਹਾ ਜਿਹਾ ਸਾਡਾ ਇੱਥੋਂ ਰਸਤਾ ਬਣਾਇਆ ਜਾਵੇ ਤਾਂ ਜੋ ਅਸੀਂ ਉੱਥੋਂ ਆਪਣਾ ਪਾਣੀ ਕੱਢ ਕੇ ਇੱਥੋਂ ਥੋੜ੍ਹਾ ਜਿਹਾ ਫਸਲਾਂ ਬਚਾ ਸਕੀਏ। ਤੇ ਅਸੀਂ ਉਹ ਮਾਈਨਿੰਗ ਵਾਲੇ ਐਸਡੀਓ ਸਾਹਿਬ ਨੂੰ ਬੁਲਾਇਆ ਹੈਗਾ ਤੇ ਉਹ ਟੈਕਨੀਕਲੀ ਇੰਜੀਨੀਅਰ ਦੇਖਣਗੇ ਇਹਨਾਂ ਨੂੰ, ਤੇ ਅਸੀਂ ਜੋ ਵੀ ਇਹਨਾਂ ਦੀ ਮਦਦ ਅਸੀਂ ਕਰ ਸਕਦੇ ਹਾਂ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ। ਤੇ ਉਹ ਆਉਂਦੇ ਨੇ ਤੇ ਉਹ ਦੇਖਦੇ ਨੇ ਤੇ ਅਸੀਂ ਜੋ ਵੀ ਅਸੀਂ ਕਰ ਸਕੇ ਅਸੀਂ ਕਰਾਂਗੇ, ਅਸੀਂ ਇੱਥੇ ਹੀ ਹਾਂ। ਹੜ੍ਹਾਂ ਦੇ ਤਾਂ ਸਰ ਹਾਲਾਤ ਮਤਲਬ ਹੁਣ ਪਾਣੀ ਕਾਫੀ ਜ਼ਿਆਦਾ ਪਿੱਛੋਂ ਵੀ ਛੱਡਿਆ ਗਿਆ ਤੇ ਬਾਰਿਸ਼ ਵੀ ਨਹੀਂ ਰੁਕ ਰਹੀ, ਤਾਂ ਪਾਣੀ ਤਾਂ ਬਹੁਤ ਖੜ੍ਹਾ ਹੈ। ਤੇ ਹਾਲੇ ਜਾਨੀ ਮਾਲੀ ਜਿਹੜਾ ਨੁਕਸਾਨ ਹੈ ਇੱਦਾਂ ਦਾ ਕੋਈ ਨਹੀਂ ਹੈ, ਉਹ ਸੇਫ ਹੈ। ਤੇ ਫਸਲਾਂ ਦਾ ਅਸੀਂ ਕੋਸ਼ਿਸ਼ ਕਰਦੇ ਹਾਂ ਜੇ ਇੱਥੋਂ ਪਾਣੀ ਅਸੀਂ ਕਿਤੇ ਡਾਈਵਰਟ ਕਰ ਸਕੀਏ ਥੋੜ੍ਹਾ ਬਹੁਤਾ ਤਾਂ ਇਹਨਾਂ ਫਸਲਾਂ ਦਾ ਬਚਾਅ ਹੋ ਸਕੇ। ਕਲਾਨੌਰ ਪ੍ਰਸ਼ਾਸਨ ਦੇ ਪੂਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਹੈ। ਅਗਰ ਕੋਈ ਐਮਰਜੈਂਸੀ ਹਾਲਾਤ ਹੁੰਦੇ ਆ ਤਾਂ ਅਸੀਂ ਪਿੰਡ ਵਾਸੀਆਂ ਨੂੰ ਅਸੀਂ ਇੱਥੋਂ ਲਿਜਾ ਕੇ ਆਪਣਾ ਕਿਤੇ ਸੇਫ ਜਗ੍ਹਾ ਤੇ ਉਹਨਾਂ ਨੂੰ, ਉਹਨਾਂ ਦੇ ਡੰਗਰਾਂ ਨੂੰ, ਉਹਨਾਂ ਨੂੰ ਅਸੀਂ ਲਿਜਾ ਕੇ ਪ੍ਰਬੰਧ ਕਰਨ ਵਾਸਤੇ ਅਸੀਂ ਸਕੂਲਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਉਹਨਾਂ ਦਾ ਪ੍ਰਬੰਧ, ਰਹਿਣ ਦਾ, ਖਾਣ ਦਾ ਪ੍ਰਬੰਧ ਕੀਤਾ ਹੋਇਆ। ਤੇ ਕਿਸੇ ਨੂੰ ਕੋਈ ਫਿਕਰ ਕਰਨ ਦੀ, ਪੈਨਿਕ ਹੋਣ ਦੀ ਲੋੜ ਨਹੀਂ। ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦਾ ਨਿਗਾਹ ਰੱਖੀ ਜਾ ਰਹੀ ਹੈ ਤੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ।